ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਰਿਸ਼ੀ ਹੈ। ਇਹ ਗੱਲ ਉਦੋਂ ਦੀ ਆ ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੇਰੇ ਘਰ ਦੇ ਹਾਲਾਤ ਚੰਗੇ ਨਹੀਂ ਸੀ। ਮੇਰੇ ਘਰ ਵਿੱਚ ਬਸ ਮੇਰੀ ਮਾਂ ਹੀ ਸੀ। ਮੇਰੇ ਪਾਪਾ ਤਾਂ ਮੇਰੇ ਬਚਪਨ ਵਿੱਚ ਹੀ ਮਰ ਗਏ ਸੀ। ਮੇਰੀ ਮਾਂ ਨੇ ਲੋਕਾਂ ਦੇ ਕੱਪੜੇ ਸਿਉਂ ਕੇ ਗੁਜ਼ਾਰਾ ਕੀਤਾ ਹੋਇਆ ਸੀ, ਪਰ ਮੈਨੂੰ ਵੀ ਕਾਫੀ ਅਹਿਸਾਸ ਹੁੰਦਾ ਸੀ ਕਿ ਆਪਣੀ ਮਾਂ ਦੀ ਮਦਦ ਕਰਨੀ ਚਾਹੀਦੀ ਆ। ਇੱਕ ਦਿਨ ਮੈਂ ਫੈਸਲਾ ਕਰ ਲਿਆ ਕਿ ਮੈਂ ਟਿਊਸ਼ਨ ਪੜ੍ਹਾਇਆ ਕਰੂੰਗਾ। ਮੈਂ ਇਹ ਗੱਲ ਆਪਣੇ ਸਰ ਦੇ ਨਾਲ ਕੀਤੀ ਤਾਂ ਉਹਨੇ ਮੈਨੂੰ ਬਹੁਤ ਸਪੋਰਟ ਕੀਤੀ, ਜਿਹਦੇ ਕਰਕੇ ਮੈਂ ਟਿਊਸ਼ਨ ਪੜ੍ਹਾਉਣ ਲੱਗ ਪਿਆ। ਮੈਂ 2 ਵਜੇ ਫ੍ਰੀ ਹੋ ਜਾਂਦਾ ਸੀ ਤੇ ਘਰ ਜਾ ਕੇ 1 ਘੰਟਾ ਟਿਊਸ਼ਨ ਪੜ੍ਹਾਉਂਦਾ ਸੀ। ਮੇਰੀ ਮਾਂ ਬਹੁਤ ਖੁਸ਼ ਸੀ ਕਿਉਂਕਿ ਮੈਂ ਇੱਦਾਂ ਚੰਗੇ ਪੈਸੇ ਕਮਾ ਲੈਂਦਾ ਸੀ। ਇੱਦਾਂ ਹੀ ਦਿਨ ਲੰਘਦੇ ਗਏ। ਇੱਕ ਦਿਨ ਮੇਰੇ ਸਰ ਨੇ ਮੈਨੂੰ ਕਿਹਾ ਕਿ ਰਿਸ਼ੀ, ਤੂੰ ਮੇਰੀ ਕੁੜੀ ਨੂੰ ਵੀ ਟਿਊਸ਼ਨ ਪੜ੍ਹਾ ਦਿਆ ਕਰ, ਉਹ 10ਵੀਂ ਵਿੱਚ ਪੜ੍ਹਦੀ ਹੈ। ਜੇ ਤੂੰ ਪੜ੍ਹਾ ਦੇਊਂਗਾ ਤਾਂ ਮੈਂ ਤੇਰਾ ਬਹੁਤ ਧੰਨਵਾਦ ਕਰੂੰਗਾ। ਮੈਂ ਹੈਰਾਨ ਹੋ ਗਿਆ ਕਿਉਂਕਿ ਉਹ ਤਾਂ ਆਪ ਇੱਕ ਟੀਚਰ ਸੀ ਤੇ ਆਪਣੀ ਬੱਚੀ ਨੂੰ ਆਪ ਵੀ ਪੜ੍ਹਾ ਸਕਦੇ ਸੀ। ਪਰ ਸਰ ਕਹਿਣ ਲੱਗੇ ਕਿ ਮੇਰੀ ਕੁੜੀ ਬਹੁਤ ਸ਼ਰਾਰਤੀ ਆ, ਉਹ ਮੇਰੇ ਕੋਲੋਂ ਪੜ੍ਹਦੀ ਨਹੀਂ, ਜੇ ਤੂੰ ਪੜ੍ਹਾ ਦੇਊਂਗਾ ਤਾਂ ਮੈਂ ਤੈਨੂੰ ਚੰਗੇ ਪੈਸੇ ਦੇ ਦੇਊਂਗਾ। ਮੈਂ ਉਹਨਾਂ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਕਿਉਂਕਿ ਮੈਨੂੰ ਪਤਾ ਸੀ ਕਿ ਸਰ ਬਹੁਤ ਅਮੀਰ ਆ ਤੇ ਆਪਣਾ ਇੱਕ ਔਨਲਾਈਨ ਬਿਜ਼ਨਸ ਵੀ ਕਰਦੇ ਆ, ਜਿਹਦੇ ਕਰਕੇ ਉਹ ਮੈਨੂੰ ਚੰਗੀ ਫੀਸ ਦੇ ਸਕਦੇ ਆ। ਮੈਂ ਟਿਊਸ਼ਨ ਪੜ੍ਹਾਉਣ ਦੇ ਲਈ ਮੰਨ ਗਿਆ। ਮੈਂ ਕਿਹਾ ਕਿ ਠੀਕ ਆ ਸਰ, 2 ਦਿਨ ਤੱਕ ਮੈਂ ਤੁਹਾਡੇ ਘਰ ਆ ਜਾਇਆ ਕਰੂੰਗਾ। ਪਰ ਸਰ ਕਹਿਣ ਲੱਗੇ ਕਿ ਨਹੀਂ, ਅੱਜ ਤੋਂ ਹੀ ਆ ਜਾਇਆ ਕਰ। ਜਦੋਂ ਮੈਨੂੰ ਛੁੱਟੀ ਹੋਈ, ਮੈਂ ਸਰ ਦੇ ਨਾਲ ਉਹਨਾਂ ਦੇ ਘਰ ਚਲਾ ਗਿਆ। ਉਹਨਾਂ ਨੇ ਮੈਨੂੰ ਡਰਾਇੰਗ ਰੂਮ ਵਿੱਚ ਬਿਠਾਇਆ ਤੇ ਕਹਿਣ ਲੱਗੇ, ਮੈਂ ਹੁਣੇ ਆਪਣੀ ਕੁੜੀ ਨੂੰ ਭੇਜਦਾ। ਮੈਨੂੰ 3-4 ਮਿੰਟ ਇੰਤਜ਼ਾਰ ਕਰਨ ਲਈ ਕਿਹਾ। ਕੁਝ ਦੇਰ ਬਾਅਦ ਉਹਨਾਂ ਦੀ ਕੁੜੀ ਜਿੱਦਾਂ ਹੀ ਡਰਾਇੰਗ ਰੂਮ ਵਿੱਚ ਆਈ, ਮੈਂ ਉਹਨੂੰ ਦੇਖ ਕੇ ਹੈਰਾਨ ਹੋ ਗਿਆ ਕਿਉਂਕਿ ਉਹ ਤਾਂ ਬਹੁਤ ਸੋਹਣੀ ਸੀ। ਮੈਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਜੋ ਮੇਰੇ ਸਾਹਮਣੇ ਬੈਠੀ ਹੋਈ ਸੀ ਉਹ ਕੋਈ ਕੁੜੀ ਸੀ ਜਾਂ ਫਿਰ ਅਪਸਰਾ। ਉਹ ਮੇਰੇ ਸਾਹਮਣੇ ਆ ਕੇ ਬੈਠ ਗਈ। ਇਸ ਤੋਂ ਪਹਿਲਾਂ ਮੈਂ ਕੁੜੀਆਂ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਸੀ ਕਿਉਂਕਿ ਮੈਂ ਥੋੜ੍ਹਾ ਜਿਹਾ ਸ਼ਰਮਾ ਜਾਂਦਾ ਸੀ। ਮੇਰੀ ਮਾਂ ਨੇ ਮੇਰੀ ਪਰਵਰਿਸ਼ ਬਹੁਤ ਵਧੀਆ ਕੀਤੀ ਸੀ। ਮੇਰੀ ਕੋਈ ਵੀ ਭੈਣ ਨਹੀਂ ਸੀ, ਮੈਂ ਇਕੱਲਾ ਹੀ ਸੀ। ਇਸੇ ਕਰਕੇ ਮੈਂ ਕੁੜੀਆਂ ਦੀ ਬਹੁਤ ਇੱਜ਼ਤ ਕਰਦਾ ਸੀ। ਮੈਂ ਕਾਫੀ ਦੇਰ ਉਹਨੂੰ ਪੜ੍ਹਾਇਆ ਤੇ ਫਿਰ ਮੈਂ ਕਹਿ ਦਿੱਤਾ ਕਿ ਅੱਜ ਇੰਨਾ ਹੀ ਬਹੁਤ ਆ। ਇਹ ਕਹਿ ਕੇ ਮੈਂ ਘਰ ਚਲਾ ਗਿਆ। ਮੇਰਾ ਦਿਮਾਗ ਹਜੇ ਵੀ ਉਸੇ ਕੁੜੀ ਬਾਰੇ ਸੋਚ ਰਿਹਾ ਸੀ। ਉਸ ਕੁੜੀ ਦਾ ਨਾਮ ਅੰਜਲੀ ਸੀ। ਪਹਿਲਾਂ ਤਾਂ ਉਹਨੇ ਬਹੁਤ ਛੋਟਾ ਜਿਹਾ ਟੌਪ ਪਾਇਆ ਹੋਇਆ ਸੀ ਤੇ ਕਹਿਣ ਲੱਗੀ, ਸਰ, ਕੱਲ੍ਹ ਮੇਰਾ ਟੈਸਟ ਆ। ਮੈਂ ਉਹਨੂੰ ਟੈਸਟ ਦੀ ਤਿਆਰੀ ਕਰਵਾਈ ਤੇ ਯਾਦ ਵੀ ਕਰਵਾਇਆ। ਮੈਂ ਉਹਨੂੰ ਕਿਹਾ ਕਿ ਤੂੰ ਟੈਸਟ ਵਿੱਚੋਂ ਚੰਗੇ ਨੰਬਰ ਲਿਆਉਣੇ ਆ।
ਕਿਉਂਕਿ ਮੈਂ ਤੈਨੂੰ ਬਹੁਤ ਵਧੀਆ ਪੜ੍ਹਾਇਆ। ਮੇਰੀ ਗੱਲ ਤੇ ਉਹ ਕਹਿਣ ਲੱਗੀ ਕਿ ਨਹੀਂ ਸਰ, ਮੈਨੂੰ ਬਾਇਓਲੋਜੀ ਬਹੁਤ ਔਖੀ ਲੱਗਦੀ ਹੈ, ਮੈਂ ਚੰਗੇ ਨੰਬਰ ਤਾਂ ਲੈ ਸਕਦੀ ਹਾਂ ਪਰ ਪਾਸ ਹੋ ਜਾਊਂਗੀ। ਉਹਦੀ ਗੱਲ ਤੇ ਮੈਂ ਹੈਰਾਨ ਹੋ ਗਿਆ, ਪਰ ਇਸ ਤੋਂ ਪਹਿਲਾਂ ਕਿ ਉਹ ਰੋ ਪੈਂਦੀ, ਮੈਂ ਕਿਹਾ ਕਿ ਠੀਕ ਆ, ਜੇ ਤੂੰ ਫੇਲ ਹੋ ਗਈ ਤਾਂ। ਉਹ ਕਹਿਣ ਲੱਗੀ ਕਿ ਸਰ, ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦਿਓ, ਮੈਨੂੰ ਮਨਜ਼ੂਰ ਆ। ਮੈਂ ਉਹਦੀ ਗੱਲ ਸੁਣ ਕੇ ਸ਼ਰਾਰਤੀ ਜਿਹੇ ਅੰਦਾਜ਼ ਵਿੱਚ ਮੁਸਕਰਾਉਣ ਲੱਗ ਪਿਆ। ਮੈਂ ਕਿਹਾ, ਠੀਕ ਆ, ਜੇ ਤੂੰ ਫੇਲ ਹੋ ਗਈ ਤਾਂ ਮੈਂ ਤੈਨੂੰ ਸਜ਼ਾ ਦੇਵਾਂਗਾ। ਮੈਂ ਤੇਰਾ ਇੰਤਜ਼ਾਰ ਕਰੂੰਗਾ ਕਿ ਕਦੋਂ ਤੂੰ ਟੈਸਟ ਵਿੱਚੋਂ ਫੇਲ ਹੋਵੇਂ ਤੇ ਕਦੋਂ ਮੈਂ ਤੈਨੂੰ ਸਜ਼ਾ ਦੇਵਾਂ। ਪਤਾ ਨਹੀਂ ਕਿਉਂ ਅੰਜਲੀ ਨੂੰ ਤੰਗ ਕਰਨ ਵਿੱਚ ਮੈਨੂੰ ਮਜ਼ਾ ਆਉਣ ਲੱਗਿਆ ਸੀ। ਅਗਲੇ ਦਿਨ ਰੱਬ ਨੇ ਮੇਰੀ ਸੁਣ ਲਈ ਤੇ ਉਹ ਟੈਸਟ ਵਿੱਚੋਂ ਫੇਲ ਹੋ ਗਈ। ਮੈਂ ਬਹੁਤ ਖੁਸ਼ ਹੋਇਆ, ਪਰ ਮੈਂ ਨਕਲੀ ਜਿਹੇ ਗੁੱਸੇ ਨਾਲ ਕਿਹਾ ਕਿ ਤੂੰ ਇਹ ਕੀ ਕਰ ਦਿੱਤਾ? ਮੈਂ ਤੈਨੂੰ ਇੰਨੀ ਚੰਗੀ ਤਿਆਰੀ ਕਰਵਾਈ ਸੀ, ਪਰ ਤੂੰ ਫਿਰ ਵੀ ਟੈਸਟ ਵਿੱਚੋਂ ਫੇਲ ਹੋ ਗਈ। ਉਹ ਕਹਿੰਦੀ ਕਿ ਸਰ, ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਪਰ ਮੈਨੂੰ ਸਭ ਕੁਝ ਭੁੱਲ ਗਿਆ ਸੀ, ਮੈਂ ਕੀ ਕਰਦੀ, ਬਾਇਓਲੋਜੀ ਹੈ ਹੀ ਇੰਨੀ ਔਖੀ। ਉਹ ਮਾਸੂਮੀਅਤ ਜਿਹੀ ਨਾਲ ਕਹਿ ਰਹੀ ਸੀ। ਮੈਂ ਕਿਹਾ ਕਿ ਕੱਲ੍ਹ ਮੈਂ ਤੈਨੂੰ ਕੀ ਕਿਹਾ ਸੀ? ਉਹ ਕਹਿਣ ਲੱਗੀ ਕਿ ਕੱਲ੍ਹ ਤੁਸੀਂ ਮੈਨੂੰ ਇਹ ਕਿਹਾ ਸੀ, ਜੇ ਟੈਸਟ ਵਿੱਚੋਂ ਫੇਲ ਹੋ ਗਈ ਤਾਂ ਤੁਸੀਂ ਮੈਨੂੰ ਸਜ਼ਾ ਦਿਓਗੇ। ਮੈਂ ਉਹਨੂੰ ਕਿਹਾ ਕਿ ਠੀਕ ਆ, ਫਿਰ ਕੀ ਸਜ਼ਾ ਦੇਵਾਂ? ਉਹ ਕਹਿਣ ਲੱਗੀ, ਜੋ ਮਰਜ਼ੀ ਸਜ਼ਾ ਦੇ ਦਿਓ, ਮੈਨੂੰ ਮਨਜ਼ੂਰ ਆ। ਉਹਦੀ ਮਾਸੂਮੀਅਤ ਤੇ ਖੂਬਸੂਰਤੀ ਤੇ ਮੇਰਾ ਦਿਲ ਧੜਕਣ ਲੱਗ ਪਿਆ ਸੀ। ਮੈਂ ਇੱਕ ਨਜ਼ਰ ਨਾਲ ਉਹਦੇ ਵੱਲ ਦੇਖਿਆ ਤੇ ਸਾਡੇ ਦੋਵਾਂ ਤੋਂ ਇਲਾਵਾ ਉੱਥੇ ਕੋਈ ਨਹੀਂ ਸੀ। ਮੇਰੇ ਨਾਲ ਇੰਨੀ ਸੋਹਣੀ ਕੁੜੀ ਤੇ ਉਹਦੀ ਸੁੰਦਰਤਾ ਨੂੰ ਦੇਖ ਕੇ ਮੇਰਾ ਦਿਲ ਕੁਝ ਹੋਰ ਹੀ ਸੋਚਣ ਲੱਗ ਪਿਆ ਸੀ। ਅਜੀਬ ਜਿਹੇ ਖਿਆਲ ਮੈਨੂੰ ਆਉਣ ਲੱਗ ਪਏ ਸੀ। ਮੇਰੇ ਤੇ ਸ਼ੈਤਾਨ ਸਵਾਰ ਹੋ ਗਿਆ ਸੀ। ਮੈਂ ਹੌਲੀ ਜਿਹੀ ਉਹਨੂੰ ਕਿਹਾ, ਤਾਂ ਫਿਰ ਠੀਕ ਆ, ਮੇਰੇ ਕੋਲ ਆ ਜਾ, ਮੈਂ ਤੈਨੂੰ ਸਜ਼ਾ ਦੇਣੀ ਚਾਹੁੰਦਾ ਹਾਂ। ਅੰਜਲੀ ਬਹੁਤ ਮਾਸੂਮ ਸੀ। ਉਹ ਮੇਰੀ ਗੱਲ ਮੰਨ ਗਈ ਤੇ ਮੇਰੇ ਕੋਲ ਆ ਕੇ ਬੈਠ ਗਈ। ਮੈਂ ਉਹਨੂੰ ਕਿਹਾ ਕਿ ਤੂੰ ਕਿੰਨੇ ਸਾਲਾਂ ਦੀ ਹੋ ਗਈ ਆ? ਉਹ ਕਹਿੰਦੀ ਕਿ ਮੈਂ 16 ਸਾਲਾਂ ਦੀ ਹੋ ਗਈ ਆ। ਉਹ 16 ਸਾਲਾਂ ਦੀ ਸੀ ਤੇ ਮੈਂ 21 ਕੁ ਸਾਲ ਦਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕੋਈ ਵੀ ਸਜ਼ਾ ਦੇਵਾਂ ਤਾਂ ਤੂੰ ਆਪਣੇ ਘਰਦਿਆਂ ਨੂੰ ਦੱਸ ਦੇਵੇਂਗੀ? ਉਹ ਮੈਨੂੰ ਕਹਿੰਦੀ ਕਿ ਮੈਂ ਕਿਉਂ ਦੱਸੂੰਗੀ? ਨਹੀਂ ਸਰ, ਮੈਂ ਆਪਣੀ ਸਜ਼ਾ ਕਿਸੇ ਨੂੰ ਨਹੀਂ ਦੱਸੂੰਗੀ। ਜੇ ਇੱਦਾਂ ਕੀਤਾ ਤਾਂ ਪਾਪਾ ਮੇਰੇ ਤੇ ਬਹੁਤ ਗੁੱਸੇ ਹੋਣਗੇ, ਕਿਉਂਕਿ ਮੈਂ ਤੁਹਾਡੇ ਪੜ੍ਹਾਉਣ ਦੇ ਬਾਵਜੂਦ ਵੀ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ। ਇਸ ਲਈ ਮੈਂ ਸਜ਼ਾ ਕਿਸੇ ਨੂੰ ਵੀ ਨਹੀਂ ਦੱਸੂੰਗੀ। ਮੈਂ ਚੁੱਪ ਹੋ ਗਿਆ। ਉਹਦਾ ਗੁਲਾਬੀ ਚਿਹਰਾ ਦੇਖ ਕੇ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਚੁੰਮ ਲਵਾਂ, ਪਰ ਇੱਦਾਂ ਕਰਨ ਨੂੰ ਮੇਰਾ ਦਿਲ ਨਹੀਂ ਮੰਨਦਾ ਸੀ। ਕਿਤੇ ਨਾ ਕਿਤੇ ਮੇਰੀ ਮਾਂ ਦੀ ਕੀਤੀ ਹੋਈ ਪਰਵਰਿਸ਼ ਨੇ ਮੈਨੂੰ ਰੋਕ ਲਿਆ ਸੀ। ਇਸ ਲਈ ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕੋਈ ਸਜ਼ਾ ਨਹੀਂ ਦੇਵਾਂਗਾ, ਪਰ ਜੇ ਅੱਜ ਤੋਂ ਬਾਅਦ ਤੂੰ ਟੈਸਟ ਵਿੱਚ ਇੱਦਾਂ ਦੀ ਕੋਈ ਗਲਤੀ ਕੀਤੀ ਜਾਂ ਫੇਲ ਹੋ ਗਈ, ਫਿਰ ਮੈਂ ਤੈਨੂੰ ਸਜ਼ਾ ਜ਼ਰੂਰ ਦੇਵਾਂਗਾ।
ਚੱਲ ਅੱਜ ਮੈਂ ਤੈਨੂੰ ਮਾਫ਼ ਕਰ ਦਿੰਦਾ। ਤੇ ਉਹ ਬਹੁਤ ਖੁਸ਼ ਹੋਈ। ਮੈਂ ਉਹਨੂੰ ਪੜ੍ਹਾਉਣ ਲੱਗ ਪਿਆ। ਇੱਕ ਦਿਨ ਮੈਂ ਉਹਨੂੰ ਕਾਲਜ ਵਿੱਚ ਹੀ ਸੀ ਜਦੋਂ ਸਰ ਮੇਰੇ ਕੋਲ ਆਏ ਤੇ ਕਹਿਣ ਲੱਗੇ ਕਿ ਰਿਸ਼ੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਮੈਂ ਕਿਹਾ ਕਿ ਸਰ, ਮੈਂ ਕਲਾਸ ਵਿੱਚ ਹਾਂ ਤੇ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਆ ਜਾਊਂਗਾ, ਤੁਸੀਂ ਜੋ ਵੀ ਮੈਨੂੰ ਕਹਿਣਾ ਕਹਿ ਦਿਓ। ਮੈਂ ਕਲਾਸ ਤੋਂ ਬਾਅਦ ਸਰ ਦੇ ਕੋਲ ਗਿਆ ਤਾਂ ਸਰ ਬਿਜੀ ਸੀ। ਕੁਝ ਦੇਰ ਬਾਅਦ ਹੀ ਮੈਂ ਅੰਦਰ ਚਲਾ ਗਿਆ। ਸਰ ਕਹਿਣ ਲੱਗੇ ਕਿ ਰਿਸ਼ੀ ਬੈਠ, ਮੈਂ ਤੈਨੂੰ ਤੇਰੇ ਨਾਲ ਅੰਜਲੀ ਬਾਰੇ ਕੋਈ ਗੱਲ ਕਰਨੀ ਆ। ਇਹ ਗੱਲ ਸੁਣ ਕੇ ਮੈਂ ਹੈਰਾਨ ਹੀ ਹੋ ਗਿਆ। ਅਚਾਨਕ ਹੀ ਉਹਨਾਂ ਨੇ ਮੇਰੇ ਨਾਲ ਕੀ ਗੱਲ ਕਰਨੀ ਸੀ? ਪਰ ਸਰ ਕਹਿਣ ਲੱਗੇ ਕਿ ਮੈਂ ਚਾਹੁੰਦਾ ਕਿ ਅੰਜਲੀ ਤੇਰੇ ਘਰ ਚਲੀ ਜਾਏ। ਸਰ ਦੀ ਇਹ ਗੱਲ ਸੁਣ ਕੇ ਮੈਂ ਸੁੰਨਾ ਜਿਹਾ ਹੋ ਗਿਆ। ਉਹ ਇੱਦਾਂ ਕਿਉਂ ਚਾਹੁੰਦੇ ਆ? ਸਰ ਕਹਿਣ ਲੱਗਾ ਕਿ ਰਿਸ਼ੀ, ਮੈਨੂੰ ਤੇਰੇ ਤੇ ਬਹੁਤ ਵਿਸ਼ਵਾਸ ਆ, ਤੂੰ ਬਹੁਤ ਚੰਗਾ ਮੁੰਡਾ, ਇਸ ਲਈ ਮੈਂ ਚਾਹੁੰਦਾ ਕਿ ਅੰਜਲੀ ਤੇਰੇ ਘਰੇ ਰਹੇ, ਕਿਉਂਕਿ ਮੈਨੂੰ ਕਿਸੇ ਕੰਮ ਲਈ ਕਿਤੇ ਜਾਣਾ ਪੈਣਾ, ਪਰ ਸ਼ਹਿਰ ਵਿੱਚ ਮੇਰਾ ਕੋਈ ਆਪਣਾ ਨਹੀਂ ਜਿਹਦੇ ਕੋਲ ਮੈਂ ਆਪਣੀ ਕੁੜੀ ਨੂੰ ਛੱਡ ਕੇ ਚਲਾ ਜਾਵਾਂ। ਵੈਸੇ ਵੀ ਉਹਦੇ ਟੈਸਟ ਹੋ ਰਹੇ ਆ। ਮੈਂ ਸੋਚਿਆ ਕਿ ਤੂੰ ਉਹਨੂੰ ਪੜ੍ਹਾਉਂਦਾ, ਇਸ ਲਈ ਉਹ ਤੇਰੇ ਕੋਲ ਹੀ ਰਹਿ ਲਊਗੀ। ਤੇਰੇ ਘਰ ਵਿੱਚ ਤੇਰੀ ਮਾਂ ਉਹਦਾ ਖਿਆਲ ਰੱਖ ਲਊਗੀ। ਮੈਂ ਸਰ ਦੀ ਗੱਲ ਸੁਣ ਕੇ ਹੈਰਾਨੀ ਵਿੱਚ ਡੁੱਬ ਗਿਆ ਕਿ ਮੈਂ ਕੀ ਕਰਾਂ, ਪਰ ਮੈਂ ਸਰ ਨੂੰ ਕਹਿ ਦਿੱਤਾ ਕਿ ਸਰ, ਕੋਈ ਗੱਲ ਨਹੀਂ, ਮੈਂ ਤੁਹਾਡੀ ਕੁੜੀ ਨੂੰ ਆਪਣੇ ਘਰ ਹੀ ਪੜ੍ਹਾ ਦੇਵਾਂਗਾ। ਪਰ ਮੈਂ ਅੰਦਰੋਂ ਅੰਦਰੀ ਕੰਬ ਰਿਹਾ ਸੀ, ਕਿਉਂਕਿ ਮੈਂ ਬੜੀ ਮੁਸ਼ਕਲ ਨਾਲ ਫੈਸਲਾ ਕੀਤਾ ਸੀ ਕਿ ਇੱਦਾਂ ਕਿਵੇਂ ਹੋ ਸਕਦਾ। ਅੰਜਲੀ ਨੂੰ ਆਪਣੇ ਘਰ ਵਿੱਚ ਦੇਖ ਕੇ ਮੈਂ ਕਿੱਦਾਂ ਆਪਣੇ ਦਿਲ ਨੂੰ ਸਾਂਭ ਸਕਦਾ। ਇੰਨੀ ਸੋਹਣੀ ਕੁੜੀ ਮੇਰੇ ਕੋਲ ਰਹਿਣ ਵਾਲੀ ਸੀ। ਪਰ ਫਿਰ ਮੈਂ ਸੋਚਿਆ ਕਿ ਮੰਮੀ ਵੀ ਘਰ ਹੀ ਹੋਊਗੀ, ਮੈਂ ਉਹਨੂੰ ਆਪਣੀ ਮਾਂ ਦੇ ਕੋਲ ਸਵਾ ਦਿਆ ਕਰੂੰਗਾ। ਇਹੀ ਸੋਚ ਕੇ ਮੈਂ ਹਾਂ ਕਰ ਦਿੱਤੀ। ਸਰ ਮੈਨੂੰ ਆਪਣੇ ਨਾਲ ਘਰ ਲੈ ਗਏ। ਸ਼ਾਇਦ ਸਰ ਨੇ ਅੰਜਲੀ ਨੂੰ ਫੋਨ ਕਰਕੇ ਤਿਆਰ ਰਹਿਣ ਲਈ ਕਹਿ ਦਿੱਤਾ ਸੀ। ਉਹਦੇ ਕੋਲ ਇੱਕ ਛੋਟਾ ਜਿਹਾ ਬੈਗ ਵੀ ਸੀ। ਅੰਜਲੀ ਕਾਫੀ ਉਦਾਸ ਸੀ। ਸਰ ਉਹਨੂੰ ਸਮਝਾਉਣ ਲੱਗਿਆ ਕਿ ਦੇਖ, ਤੇਰਾ ਟੀਚਰ ਆ, ਤੂੰ ਇਹਨੂੰ ਤੰਗ ਨਹੀਂ ਕਰਨਾ। ਹੁਣ ਇਹੀ ਤੈਨੂੰ ਪੜ੍ਹਾਉਣਗੇ, ਇਹਦੀ ਮਾਂ ਤੇਰਾ ਖਿਆਲ ਰੱਖੂਗੀ। ਮੈਂ ਇਹਨਾਂ ਤੇ ਭਰੋਸਾ ਕਰ ਰਿਹਾ, ਪਰ ਤੂੰ ਬਹੁਤ ਸ਼ਰਾਰਤੀ ਆ, ਮੈਨੂੰ ਤੇਰੇ ਤੋਂ ਡਰ ਲੱਗਦਾ ਕਿ ਕਿਤੇ ਤੂੰ ਆਪਣੇ ਟੀਚਰ ਨੂੰ ਤੰਗ ਨਾ ਕਰੇ ਤੇ ਉਹ ਤੈਨੂੰ ਝਿੜਕ ਨਾ ਦੇਣ। ਇਸ ਲਈ ਮੈਂ ਚਾਹੁੰਦਾ ਕਿ ਤੰਗ ਨਾ ਕਰੀਂ, ਜਿੱਦਾਂ ਵੀ ਪੜ੍ਹਾਵੇ ਉੱਦਾਂ ਹੀ ਪੜ੍ਹਨਾ ਤੇ ਜਿਹੜੀ ਗੱਲ ਕਹੇ ਉਹ ਮੰਨ ਲਈਂ। ਅੰਜਲੀ ਕਹਿਣ ਲੱਗੀ ਕਿ ਪਾਪਾ ਠੀਕ ਹੈ, ਮੈਂ ਸਰ ਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਸਰ ਨੂੰ ਤੰਗ ਵੀ ਨਹੀਂ ਕਰੂੰਗੀ। ਮੈਂ ਇਸੇ ਤਰ੍ਹਾਂ ਅੰਜਲੀ ਨੂੰ ਲੈ ਕੇ ਘਰ ਆ ਗਿਆ। ਮੇਰੇ ਕੋਲ ਗੱਡੀ ਤਾਂ ਨਹੀਂ ਸੀ, ਮੋਟਰਸਾਈਕਲ ਜ਼ਰੂਰ ਸੀ। ਇਸ ਲਈ ਅੰਜਲੀ ਮੇਰੇ ਪਿੱਛੇ ਬੈਠੀ ਤੇ ਉਹਦਾ ਬੈਗ ਮੈਂ ਅੱਗੇ ਰੱਖ ਲਿਆ ਸੀ। ਅੰਜਲੀ ਕਾਫੀ ਆਰਾਮ ਨਾਲ ਬੈਠੀ ਹੋਈ ਸੀ ਤੇ ਉਹਨੇ ਆਪਣਾ ਹੱਥ ਮੇਰੇ ਮੋਢੇ ਤੇ ਰੱਖ ਦਿੱਤਾ ਸੀ, ਤਾਂ ਮੈਨੂੰ ਬਹੁਤ ਅਜੀਬ ਜਿਹਾ ਮਹਿਸੂਸ ਹੋਣ ਲੱਗ ਪਿਆ। ਮੇਰੇ ਦਿਲ ਵਿੱਚ ਅਜੀਬ ਜਿਹਾ ਅੰਦਾਜ਼ ਪੈਦਾ ਹੋ ਗਿਆ। ਮੈਂ ਜਿੰਨਾ ਚਾਹੁੰਦਾ ਸੀ ਕਿ ਉਸ ਕੁੜੀ ਤੋਂ ਦੂਰ ਰਹਾਂ, ਓਨਾ ਹੀ ਮੇਰਾ ਦਿਲ ਉਹਦੇ ਵੱਲ ਨੂੰ ਖਿੱਚਿਆ ਜਾ ਰਿਹਾ ਸੀ।
ਪਰ ਮੈਂ ਆਪਣੇ ਆਪ ਤੇ ਕਾਬੂ ਪਾਇਆ ਤੇ ਉਹਨੂੰ ਘਰ ਲੈ ਕੇ ਆ ਗਿਆ ਸੀ। ਮੰਮੀ ਨੇ ਉਹਨੂੰ ਦੇਖਿਆ ਤੇ ਹੈਰਾਨ ਹੋ ਗਈ। ਮੈਂ ਮੰਮੀ ਨੂੰ ਸਾਰੀ ਗੱਲ ਦੱਸੀ ਤੇ ਉਹ ਕਹਿਣ ਲੱਗੀ ਕਿ ਇੱਧਰ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਮੈਂ ਮੰਮੀ ਦੇ ਨਾਲ ਕਮਰੇ ਵਿੱਚ ਗਿਆ ਤੇ ਮੰਮੀ ਕਹਿਣ ਲੱਗੀ, ਪੁੱਤ ਤੂੰ ਇਹ ਕੀ ਕਰ ਦਿੱਤਾ? ਤੈਨੂੰ ਪਤਾ ਨਾ ਕਿ ਤੇਰੀ ਕਜ਼ਨ ਦੀ ਵਿਆਹ ਜਿੱਥੇ ਆਪਾਂ ਜਾਣਾ ਤੇ ਉਹ ਵਿਆਹ ਵੀ ਦੂਸਰੇ ਸ਼ਹਿਰ ਆ, ਆਪਾਂ ਨੂੰ 2-3 ਦਿਨ ਲੱਗ ਜਾਣਗੇ ਤੇ ਤੂੰ ਹੁਣ ਇਹਨੂੰ ਲੈ ਕੇ ਘਰ ਆ ਗਿਆ, ਉਹ ਇਕੱਲੀ ਕਿੱਦਾਂ ਰਹੂਗੀ? ਮੰਮੀ ਦੀ ਗੱਲ ਸੁਣ ਕੇ ਮੇਰੇ ਦਿਮਾਗ ਵਿੱਚ ਆਇਆ ਕਿ ਮੈਂ ਤਾਂ ਭੁੱਲ ਹੀ ਗਿਆ ਕਿ ਅਸੀਂ ਵਿਆਹ ਤੇ ਜਾਣਾ, ਹੁਣ ਮੈਂ ਕੀ ਕਰਦਾ? ਮੈਨੂੰ ਬਹੁਤ ਅਜੀਬ ਲੱਗਦਾ ਸੀ, ਪਰ ਮੈਂ ਆਪਣੇ ਆਪ ਨੂੰ ਸਮਝਾਇਆ ਤੇ ਮੰਮੀ ਨੂੰ ਕਹਿਣ ਲੱਗਾ ਕਿ ਕੋਈ ਪ੍ਰੋਬਲਮ ਨਹੀਂ, ਮੈਂ ਇੱਦਾਂ ਵੀ ਹੁਣ ਨਹੀਂ ਕਰ ਸਕਦਾ ਕਿ ਅੰਜਲੀ ਨੂੰ ਵਾਪਸ ਭੇਜ ਦੇਵਾਂ, ਕਿਉਂਕਿ ਅੰਜਲੀ ਦੇ ਪਾਪਾ ਚਲੇ ਗਏ ਆ। ਜੇ ਮੈਂ ਸਰ ਨੂੰ ਇੱਦਾਂ ਮਨਾ ਕੀਤਾ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗੂਗਾ। ਇਸੇ ਕਰਕੇ ਇੱਦਾਂ ਕਰਦੇ ਹਾਂ ਕਿ ਤੁਸੀਂ ਵਿਆਹ ਤੇ ਚਲੇ ਜਾਓ, ਮੈਂ ਅੰਜਲੀ ਨੂੰ ਸੰਭਾਲ ਲਊਂਗਾ, ਉਹ ਬਹੁਤ ਹੀ ਚੰਗੀ ਬੱਚੀ ਆ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਮੰਮੀ ਕਹਿਣ ਲੱਗੀ, ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ, ਮਹੱਲੇ ਵਾਲੇ ਬਹੁਤ ਗੱਲਾਂ ਕਰਨਗੇ। ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ ਕਿ ਮੰਮੀ, ਤੁਸੀਂ ਮੁਹੱਲੇ ਵਾਲੇ ਲੋਕਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਿਉਂ ਕਰਦੇ ਆ? ਤੁਹਾਨੂੰ ਪਤਾ ਨਾ ਕਿ ਮੇਰੀ ਨੀਅਤ ਕਿੱਦਾਂ ਦੀ ਆ, ਤੁਹਾਨੂੰ ਮੇਰੇ ਤੇ ਭਰੋਸਾ ਨਹੀਂ? ਤੁਸੀਂ ਆਰਾਮ ਨਾਲ ਵਿਆਹ ਤੇ ਜਾਓ, ਸਭ ਕੁਝ ਮੇਰੇ ਤੇ ਛੱਡ ਦਿਓ, ਮੈਂ ਆਪਣੀ ਪਰਵਰਿਸ਼ ਨੂੰ ਦਾਗ ਨਹੀਂ ਲੱਗਣ ਦੇਵਾਂਗਾ। ਮੇਰੀ ਮਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਵਿਆਹ ਤੇ ਚਲੀ ਗਈ। ਘਰ ਵਿੱਚ ਇਕੱਲਾ ਮੈਂ ਹੀ ਸੀ ਤੇ ਮੇਰੇ ਨਾਲ ਅੰਜਲੀ ਸੀ। ਉਹ ਵੀ ਮੈਨੂੰ ਪੁੱਛਣ ਲੱਗੀ ਕਿ ਸਰ, ਤੁਹਾਡੀ ਮੰਮੀ ਕਿੱਥੇ ਗਏ ਹੈ? ਮੈਂ ਕਿਹਾ ਕਿ ਉਹਨਾਂ ਨੂੰ ਕੋਈ ਕੰਮ ਆ, ਕੁਝ ਦੇਰ ਤੱਕ ਆ ਜਾਊਗੀ। ਮੈਂ ਉਹਨੂੰ ਵੀ ਕੁਝ ਨਹੀਂ ਦੱਸਿਆ, ਇਹ ਕਹਿ ਕੇ ਜਲਦੀ ਵਾਪਸ ਆ ਜਾਊਗੀ। ਅੰਜਲੀ ਨੂੰ ਪੜ੍ਹਾਉਣ ਲੱਗ ਪਿਆ। ਮੈਂ ਉਹਨੂੰ ਬਾਇਓਲੋਜੀ ਸਮਝਾ ਦਿੱਤੀ ਸੀ, ਪਰ ਉਹਨੂੰ ਸਮਝ ਨਹੀਂ ਆਉਂਦੀ ਸੀ। ਉਹ ਕਹਿਣ ਲੱਗੀ ਕਿ ਸਰ, ਕੱਲ੍ਹ ਤਾਂ ਛੁੱਟੀ ਆ, ਮੈਂ ਸਕੂਲ ਨਹੀਂ ਜਾਣਾ, ਇਸ ਲਈ ਬਾਕੀ ਤਾਂ ਤੁਸੀਂ ਕੱਲ੍ਹ ਨੂੰ ਪੜ੍ਹਾ ਦਿਓ। ਮੈਨੂੰ ਵੀ ਯਾਦ ਆਇਆ ਕਿ ਕੱਲ੍ਹ ਤਾਂ ਛੁੱਟੀ ਆ, ਸਾਡੇ ਕਾਲਜ 'ਚ ਵੀ ਛੁੱਟੀ ਆ, ਇਸ ਲਈ ਮੈਨੂੰ ਵੀ ਛੁੱਟੀ ਸੀ। ਮੈਂ ਹੈਰਾਨ ਹੋ ਗਿਆ ਕਿ ਅੰਜਲੀ ਨੂੰ ਇੱਦਾਂ ਕਰਦੇ ਹਾਂ ਕਿ ਹੁਣ ਤੂੰ ਸੌਂ ਜਾ, ਕਿਉਂਕਿ ਵੈਸੇ ਵੀ ਕੱਲ੍ਹ ਨੂੰ ਛੁੱਟੀ ਆ ਤੇ ਮੈਂ ਤੈਨੂੰ ਕੱਲ੍ਹ ਨੂੰ ਪੜ੍ਹਾ ਦੇਵਾਂਗਾ। ਅੰਜਲੀ ਕਹਿਣ ਲੱਗੀ ਕਿ ਠੀਕ ਆ ਸਰ। ਮੈਂ ਉਹਨੂੰ ਉਹਦੇ ਕਮਰੇ ਤੇ ਛੱਡ ਆਇਆ ਤੇ ਉਹ ਚਲੀ ਗਈ। ਪਰ ਫਿਰ ਅਚਾਨਕ ਉਹਨੂੰ ਮੇਰੀ ਮਾਂ ਦਾ ਖਿਆਲ ਆਇਆ ਤੇ ਕਹਿਣ ਲੱਗੀ ਕਿ ਤੁਹਾਡੀ ਮੰਮੀ ਹਜੇ ਤੱਕ ਨਹੀਂ ਆਏ, ਉਹ ਕਿੱਥੇ ਗਏ ਨੇ? ਮੈਂ ਉਹਨੂੰ ਬਹਾਨਾ ਬਣਾ ਕੇ ਕਹਿ ਦਿੱਤਾ ਕਿ ਮੰਮੀ ਰਾਤ ਨੂੰ ਆ ਜਾਊਗੀ, ਬਸ ਉਹ ਲਾਗੇ ਹੀ ਕਿਤੇ ਗਈ ਆ, ਉਹ ਜਲਦੀ ਹੀ ਆ ਜਾਊਗੀ। ਮੈਂ ਉਹਨੂੰ ਵਿਸ਼ਵਾਸ ਦਵਾ ਦਿੱਤਾ, ਪਰ ਮੈਨੂੰ ਪਰੇਸ਼ਾਨੀ ਵੀ ਹੋ ਰਹੀ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਝੂਠ ਨਹੀਂ ਬੋਲਣਾ ਚਾਹੀਦਾ, ਪਰ ਮੈਂ ਮਜਬੂਰ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਉਹਨੂੰ ਪਤਾ ਲੱਗੇ ਕਿ ਅਸੀਂ ਘਰ ਵਿੱਚ ਦੋਹੇ ਹੀ ਇਕੱਲੇ ਹਾਂ, ਮੇਰੇ ਦਿਲ ਵਿੱਚ ਉਹਦੇ ਲਈ ਕੋਈ ਜਜ਼ਬਾਤ ਪੈਦਾ ਹੋ ਜਾਣ।
ਉਹ ਆਪਣੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਈ। ਮੈਂ ਵੀ ਆਪਣੇ ਕਮਰੇ ਵਿੱਚ ਆ ਗਿਆ ਸੀ। ਮੈਂ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ ਤਾਂ ਮੈਨੂੰ ਇੱਦਾਂ ਲੱਗਿਆ ਕਿ ਅਚਾਨਕ ਅੱਧੀ ਕੁ ਰਾਤ ਨੂੰ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਹਨੇਰੇ ਵਿੱਚ ਮੈਨੂੰ ਮਹਿਸੂਸ ਹੋਇਆ ਕਿ ਜਿੱਦਾਂ ਕੋਈ ਮੇਰੇ ਬੈੱਡ 'ਤੇ ਆ ਕੇ ਲੰਮੇ ਪੈ ਗਿਆ। ਇਹ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਅਚਾਨਕ ਮੈਨੂੰ ਅੰਜਲੀ ਦਾ ਖਿਆਲ ਆਇਆ। ਮੈਂ ਫਟਾਫਟ ਆਪਣੇ ਕਮਰੇ ਦੀ ਲਾਈਟ ਜਗਾ ਦਿੱਤੀ, ਪਰ ਜਿੱਦਾਂ ਹੀ ਮੈਂ ਅੰਜਲੀ ਨੂੰ ਦੇਖਿਆ ਤੇ ਹੈਰਾਨ ਹੀ ਹੋ ਗਿਆ। ਉਹ ਮੇਰੇ ਬੈੱਡ 'ਤੇ ਲੰਮੀ ਪਈ ਹੋਈ ਸੀ। ਮੈਂ ਕਿਹਾ ਕਿ ਇਹ ਕੀ ਹਰਕਤ ਆ, ਤੂੰ ਇੱਥੇ ਕੀ ਕਰਨ ਆਈ ਆ? ਆਪਣੇ ਕਮਰੇ ਵਿੱਚ ਜਾ। ਉਹ ਕਹਿਣ ਲੱਗੀ ਕਿ ਸਰ, ਤੁਸੀਂ ਬੁਰਾ ਨਾ ਮੰਨੋ, ਪਰ ਮੈਨੂੰ ਹਨੇਰੇ ਵਿੱਚ ਤੇ ਇਕੱਲੀ ਨੂੰ ਸੌਣ ਦੀ ਆਦਤ ਨਹੀਂ। ਮੈਂ ਕਦੀ ਵੀ ਇਕੱਲੀ ਨਹੀਂ ਸੁੱਤੀ। ਜਦੋਂ ਵੀ ਸੌਂਦੀ ਹਾਂ, ਮੈਂ ਪਾਪਾ ਦੇ ਨਾਲ ਹੀ ਸੌਂਦੀ ਹਾਂ ਤੇ ਮੈਂ ਆਪਣਾ ਬੈੱਡ ਪਾਪਾ ਦੇ ਕਮਰੇ ਵਿੱਚ ਹੀ ਲਾਇਆ ਹੋਇਆ ਤੇ ਮੈਂ ਗਲਤ ਨਹੀਂ ਹਾਂ। ਮੈਨੂੰ ਪਤਾ ਕਿ ਇਸ ਘਰ ਵਿੱਚ ਆਪਣੇ ਦੋਵਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ, ਪਰ ਮੈਂ ਕੀ ਕਰਾਂ, ਮੈਂ ਇਕੱਲੀ ਨਹੀਂ ਸੌਂ ਸਕਦੀ। ਮੈਨੂੰ ਬਹੁਤ ਡਰ ਲੱਗਦਾ, ਇਸ ਲਈ ਮੈਂ ਤੁਹਾਡੇ ਕੋਲ ਹੀ ਸੌਂ ਜਾਊਂਗੀ। ਮੈਂ ਉਹਦੀ ਗੱਲ ਸੁਣੀ ਤੇ ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣਾ ਸਿਰ ਕੰਧ ਵਿੱਚ ਮਾਰਾਂ। ਇਹ ਕਿੱਦਾਂ ਦੀ ਕੁੜੀ ਆ ਜਿਹਨੂੰ ਮੇਰੇ ਨਾਲ ਰਹਿਣ 'ਤੇ ਸ਼ਰਮ ਮਹਿਸੂਸ ਨਹੀਂ ਹੁੰਦੀ? ਮੈਂ ਉਹਨੂੰ ਕਿਹਾ ਕਿ ਅੰਜਲੀ, ਤੂੰ ਇੰਨੀ ਵੀ ਛੋਟੀ ਨਹੀਂ, ਤੂੰ ਸਭ ਕੁਝ ਜਾਣਦੀ ਆ ਕਿ ਅਸੀਂ ਦੋਵੇਂ ਇਕੱਲੇ ਕਮਰੇ ਵਿੱਚ ਨਹੀਂ ਰਹਿ ਸਕਦੇ। ਹੁਣ ਮੈਂ ਤੈਨੂੰ ਕੀ ਸਮਝਾਵਾਂ? ਉਹ ਕਹਿਣ ਲੱਗੀ ਕਿ ਮੈਨੂੰ ਸਭ ਕੁਝ ਪਤਾ, ਪਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਹਾਂ। ਮੈਂ ਵੀ ਇਕੱਲੀ ਕਦੀ ਨਹੀਂ ਸੁੱਤੀ। ਕਾਫੀ ਦੇਰ ਤੋਂ ਮੈਂ ਇਕੱਲੀ ਕਮਰੇ ਵਿੱਚ ਸੌਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਨੂੰ ਨੀਂਦ ਹੀ ਨਹੀਂ ਆ ਰਹੀ ਤੇ ਡਰ ਵੀ ਬਹੁਤ ਜ਼ਿਆਦਾ ਲੱਗਦਾ ਸੀ। ਇਸ ਲਈ ਮੈਂ ਤੁਹਾਡੇ ਕਮਰੇ ਵਿੱਚ ਆ ਗਈ। ਮੈਂ ਸੋਚਿਆ ਕਿ ਚੁੱਪ ਕਰਕੇ ਤੁਹਾਡੇ ਪੈਰਾਂ ਵਾਲੀ ਸਾਈਡ 'ਤੇ ਸੌਂ ਜਾਊਂਗੀ ਤੇ ਇਕੱਲੀ ਕਮਰੇ ਵਿੱਚ ਨਹੀਂ ਸੌਂ ਸਕਦੀ। ਇਹ ਕਹਿ ਕੇ ਉਹ ਰੋਣ ਲੱਗ ਪਈ। ਉਹਦੀ ਆਵਾਜ਼ ਨੇ ਮੈਨੂੰ ਬੇਚੈਨ ਕਰ ਰਹੀ ਸੀ। ਮੈਂ ਫਟਾਫਟ ਉਹਨੂੰ ਕਿਹਾ ਕਿ ਚੱਲ ਠੀਕ ਹੈ, ਕੋਈ ਗੱਲ ਨਹੀਂ। ਇਸ ਲਈ ਮੈਂ ਸੋਚਿਆ ਕਿ ਇੱਕ ਹੋਰ ਕੰਬਲ ਕੱਢ ਕੇ ਉਹਨੂੰ ਦੇ ਦਿੰਦਾ ਤੇ ਉਹ ਸੌਂ ਜਾਊਗੀ। ਮੈਂ ਉਹਨੂੰ ਕਿਹਾ ਕਿ ਤੂੰ ਇੱਥੇ ਸੌਂ ਜਾ, ਮੈਂ ਬੈੱਡ 'ਤੇ ਸੌਂ ਜਾਂਦਾ। ਉਹ ਮੈਨੂੰ ਕਹਿਣ ਲੱਗੀ ਕਿ ਮੈਨੂੰ ਬੈੱਡ 'ਤੇ ਹੀ ਨੀਂਦ ਆਉਂਦੀ ਆ, ਮੈਂ ਕਦੀ ਵੀ ਥੱਲੇ ਨਹੀਂ ਸੁੱਤੀ। ਮਜਬੂਰ ਹੋ ਕੇ ਮੈਂ ਆਪ ਥੱਲੇ ਸੌਂ ਗਿਆ ਤੇ ਉਹਨੂੰ ਬੈੱਡ 'ਤੇ ਸੌਣ ਲਈ ਕਹਿ ਦਿੱਤਾ। ਮੈਨੂੰ ਵੀ ਥੱਲੇ ਨੀਂਦ ਨਹੀਂ ਆ ਰਹੀ ਸੀ। ਮੈਂ ਆਪਣੇ ਆਪ ਨੂੰ ਝਿੜਕ ਰਿਹਾ ਸੀ ਕਿ ਮੇਰੇ ਦਿਮਾਗ ਵਿੱਚ ਉਦੋਂ ਇਹ ਗੱਲ ਕਿਉਂ ਨਹੀਂ ਆਈ ਕਿ ਮੰਮੀ ਕਿਤੇ ਬਾਹਰ ਜਾ ਰਹੀ ਆ, ਉਹ ਘਰ ਨਹੀਂ ਹੋਊਗੀ ਤੇ ਮੈਂ ਕਦੀ ਵੀ ਅੰਜਲੀ ਨੂੰ ਆਪਣੇ ਕੋਲ ਨਾ ਲਿਆਉਂਦਾ। ਤੇ ਅੰਜਲੀ ਤਾਂ ਗੂੜ੍ਹੀ ਨੀਂਦ ਵਿੱਚ ਹੋਈ ਸੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਅੰਜਲੀ ਦੇ ਸੌਣ ਦਾ ਤਰੀਕਾ ਵੀ ਮੈਨੂੰ ਡਿਸਟਰਬ ਕਰ ਰਿਹਾ ਸੀ। ਇੱਕ ਤਾਂ ਉਹਨੇ ਖੁੱਲ੍ਹਾ ਜਿਹਾ ਨਾਈਟ ਸੂਟ ਪਾਇਆ ਹੋਇਆ ਸੀ ਤੇ ਉੱਪਰ ਦੀ ਕੰਬਲ ਵੀ ਨਹੀਂ ਸੀ ਲੈ ਰਹੀ, ਪੂਰਾ ਕੰਬਲ ਲਾਹ ਕੇ ਸੁੱਟਿਆ ਪਿਆ ਸੀ ਤੇ ਸਾਰੇ ਬੈੱਡ 'ਤੇ ਫੈਲੀ ਹੋਈ ਸੀ। ਵਾਰ-ਵਾਰ ਮੇਰੀ ਨਜ਼ਰ ਉਹਦੇ 'ਤੇ ਹੀ ਜਾ ਰਹੀ ਸੀ ਤੇ ਮੇਰੇ ਜਜ਼ਬਾਤ ਬੇਕਾਬੂ ਹੋ ਰਹੇ ਸੀ। ਮੈਂ ਮਸਾਂ ਹੀ ਆਪਣੇ ਆਪ 'ਤੇ ਕੰਟਰੋਲ ਕੀਤਾ, ਪਰ ਮੈਂ ਸੋਚ ਲਿਆ ਸੀ ਕਿ ਮੈਨੂੰ ਅੱਗੇ ਕੀ ਕਰਨਾ।
ਅਗਲੇ ਦਿਨ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਅੰਜਲੀ ਜਲਦੀ ਹੀ ਉੱਠ ਗਈ। ਉਹਨੇ ਕਮਰੇ ਦੀ ਲਾਈਟ ਜਗਾ ਦਿੱਤੀ। ਮੈਂ ਉਹਨੂੰ ਗੁੱਸੇ ਵਿੱਚ ਕਿਹਾ ਕਿ ਇਹ ਤੇਰੀ ਕਿਹੋ ਜਿਹੀ ਹਰਕਤ ਆ? ਮੈਂ ਉਹ ਸੋਚ ਲਿਆ ਕਿ ਮੈਂ ਉਹਨੂੰ ਹੁਣ ਝਿੜਕਿਆ ਕਰੂੰਗਾ, ਇੰਨਾ ਝਿੜਕੂੰਗਾ ਕਿ ਉਹਨੂੰ ਪਤਾ ਲੱਗ ਜਾਊਗਾ ਕਿ ਉਹਨੇ ਕੀ ਕੀਤਾ। ਜਦੋਂ ਮੈਂ ਉਹਨੂੰ ਪੜ੍ਹਾਉਣਾ ਸ਼ੁਰੂ ਕੀਤਾ ਤਾਂ ਮੈਂ ਉਹਨੂੰ ਕਾਫੀ ਝਿੜਕਿਆ। ਇੱਕ ਦੋ ਟੌਪਿਕ 'ਤੇ ਵਾਰ-ਵਾਰ ਉਹ ਝਿੜਕ ਰਿਹਾ ਸੀ ਤੇ ਉਹਨੂੰ ਯਾਦ ਕਰਨ ਲਈ ਕਹਿ ਰਿਹਾ ਸੀ, ਪਰ ਟੌਪਿਕ ਉਹਨੂੰ ਯਾਦ ਨਹੀਂ ਹੋ ਰਹੇ ਸੀ। ਮੈਂ ਗੁੱਸੇ ਨਾਲ ਉਹਦੇ ਮੂੰਹ 'ਤੇ ਥੱਪੜ ਮਾਰਿਆ ਤੇ ਉਹ ਮੈਨੂੰ ਬੜੀ ਹੈਰਾਨੀ ਨਾਲ ਦੇਖਣ ਲੱਗ ਪਈ। ਮੈਂ ਥੱਪੜ ਉਹਦੇ ਜਾਣ-ਬੁੱਝ ਕੇ ਮਾਰਿਆ ਸੀ ਤਾਂ ਕਿ ਰਾਤ ਨੂੰ ਉਹ ਮੇਰੇ ਕੋਲ ਨਾ ਆ ਜਾਵੇ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਜਜ਼ਬਾਤ ਕੋਈ ਗਲਤ ਕਦਮ ਚੁੱਕ ਲੈਣ। ਅੰਜਲੀ ਵੀ ਸਮਝ ਗਈ ਸੀ ਤੇ ਆਪਣੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚ ਹੰਝੂ ਭਰ ਕੇ ਕਹਿਣ ਲੱਗੀ, "ਠੀਕ ਆ, ਮੈਂ ਤੁਹਾਨੂੰ ਤੰਗ ਨਹੀਂ ਕਰੂੰਗੀ ਤੇ ਵਾਪਸ ਆਪਣੇ ਘਰ ਚਲੀ ਜਾਊਂਗੀ।" ਪਰ ਮੈਂ ਮਜਬੂਰ ਸੀ, ਮੈਂ ਉਹਨੂੰ ਵਾਪਸ ਵੀ ਨਹੀਂ ਸੀ ਭੇਜ ਸਕਦਾ। 2-3 ਦਿਨ ਇੱਦਾਂ ਹੀ ਲੰਘ ਗਏ। ਮੈਨੂੰ ਬਹੁਤ ਬੁਰਾ ਲੱਗਦਾ ਸੀ, ਪਰ ਉਹਨੇ ਆਪਣੇ ਪਾਪਾ ਨੂੰ ਦੱਸ ਦਿੱਤਾ ਤੇ ਸਰ ਨੇ ਮੈਨੂੰ ਕੁਝ ਵੀ ਨਹੀਂ ਕਿਹਾ। ਉਹ ਤਾਂ ਬਲਕਿ ਸ਼ਰਮਿੰਦਾ ਹੋਏ ਤੇ ਕਹਿਣ ਲੱਗੇ ਕਿ ਮੈਂ ਮਾਫ਼ੀ ਚਾਹੁੰਦਾ, ਮੈਂ ਜਾਣਦਾ ਕਿ ਮੇਰੀ ਧੀ ਬਹੁਤ ਸ਼ਰਾਰਤੀ ਹੈ, ਕੋਈ ਨਾ ਕੋਈ ਇੱਦਾਂ ਦੀ ਹਰਕਤ ਜ਼ਰੂਰ ਕਰ ਦੇਊਗੀ। ਮੈਂ ਸਰ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅੰਜਲੀ ਅਜੇ ਛੋਟੀ ਬੱਚੀ ਆ, ਉਹਨੂੰ ਕੋਈ ਸਮਝ ਨਹੀਂ, ਇਸ ਲਈ ਮੈਂ ਉਹਨੂੰ ਇਜਾਜ਼ਤ ਦੇ ਦਿੱਤੀ। ਪਰ ਅਗਲੇ ਦਿਨ ਸਰ ਨੇ ਕਿਹਾ ਕਿ ਅੰਜਲੀ ਹੁਣ ਤੇਰੇ ਕੋਲ ਨਹੀਂ ਪੜ੍ਹੂਗੀ, ਉਹਦੇ ਲਈ ਮੈਂ ਕਿਸੇ ਕੁੜੀ ਦਾ ਇੰਤਜ਼ਾਮ ਕਰ ਦੇਊਂਗਾ ਜੋ ਉਹਨੂੰ ਪੜ੍ਹਾਇਆ ਕਰੂਗੀ, ਤਾਂ ਹੀ ਉਹਦੇ ਕੋਲੋਂ ਡਰ ਕੇ ਪੜ੍ਹੂਗੀ। ਇੱਦਾਂ ਤਾਂ ਉਹ ਮੇਰੇ ਕੋਲ ਵੀ ਨਹੀਂ ਪੜ੍ਹਦੀ। ਮੇਰਾ ਗੁਜ਼ਾਰਾ ਤਾਂ ਫਿਰ ਵੀ ਚੱਲ ਰਿਹਾ ਸੀ। ਮੈਂ ਹੌਲੀ-ਹੌਲੀ ਅੰਜਲੀ ਨੂੰ ਭੁੱਲ ਗਿਆ ਸੀ, ਪਰ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਅੰਜਲੀ ਵਸੀ ਹੋਈ ਸੀ। ਮੈਂ ਜਦੋਂ ਥੱਪੜ ਮਾਰਿਆ ਸੀ ਤਾਂ ਉਹਦੀ ਅੱਖਾਂ ਵਿੱਚੋਂ ਹੰਝੂ ਟਪਕ ਰਹੇ ਸੀ। ਉਸ ਪਲ ਨੂੰ ਯਾਦ ਕਰਦਾ ਸੀ ਤਾਂ ਮੇਰੇ ਦਿਲ ਵਿੱਚ ਚੀਸ ਜਿਹੀ ਨਿਕਲਦੀ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਕਰਕੇ ਅੰਜਲੀ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ, ਪਰ ਉਸ ਵੇਲੇ ਉਹਦੇ ਥੱਪੜ ਮਾਰਨਾ ਜ਼ਰੂਰੀ ਸੀ, ਨਹੀਂ ਤਾਂ ਉਸ ਉਮਰ ਵਿੱਚ ਅਸੀਂ ਕੁਝ ਵੀ ਕਰ ਸਕਦੇ ਸੀ ਤੇ ਉਹ ਉਮਰ ਦੇ ਹਿੱਸੇ ਬਹੁਤ ਨਾਜ਼ੁਕ ਹੁੰਦੇ ਆ। ਅਸੀਂ ਦੋਵੇਂ ਕੁਝ ਵੀ ਕਰ ਸਕਦੇ ਸੀ। ਜੇ ਉਦੋਂ ਕੁਝ ਗਲਤ ਕਰ ਲੈਂਦੇ ਤਾਂ ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਨਜ਼ਰ ਨਹੀਂ ਮਿਲਾ ਹੋਣੀ ਸੀ। ਨਾ ਮੈਂ ਆਪਣੀ ਮਾਂ ਦੇ ਸਾਹਮਣੇ ਸਿਰ ਚੁੱਕ ਕੇ ਗੱਲ ਕਰ ਸਕਦਾ ਸੀ। ਇਸ ਲਈ ਮਜਬੂਰੀ ਹੀ ਸਹੀ ਤੇ ਮੈਂ ਅੰਜਲੀ ਦੇ ਥੱਪੜ ਮਾਰਨਾ ਜ਼ਰੂਰੀ ਸਮਝਿਆ। 5 ਕੁ ਸਾਲ ਲੰਘ ਗਏ। ਜਦੋਂ ਮੈਨੂੰ ਪਤਾ ਲੱਗਾ ਕਿ ਅੰਜਲੀ ਯੂਨੀਵਰਸਿਟੀ ਪੜ੍ਹਦੀ ਆ, ਮੈਂ ਬਹੁਤ ਹੈਰਾਨ ਹੋਇਆ, ਕਿਉਂਕਿ ਉਦੋਂ ਮੈਂ BSc ਕਰ ਰਿਹਾ ਸੀ। 5 ਸਾਲ ਉਹ ਮੇਰੇ ਤੋਂ ਛੋਟੀ ਸੀ। ਇੱਕ ਦਿਨ ਅਚਾਨਕ ਹੀ ਮੇਰੀ ਨਜ਼ਰ ਯੂਨੀਵਰਸਿਟੀ ਦੇ ਗੇਟ 'ਤੇ ਖੜ੍ਹੀ ਅੰਜਲੀ 'ਤੇ ਪੈ ਗਈ। ਮੈਂ ਉਹਦੀ ਖੂਬਸੂਰਤੀ ਦੇਖ ਕੇ ਹੈਰਾਨ ਰਹਿ ਗਿਆ।
ਉਹ ਛੋਟੀ ਤੇ ਸ਼ਰਾਰਤੀ ਨਹੀਂ ਸੀ, ਬਲਕਿ ਵੱਡੀ ਤੇ ਸਮਝਦਾਰ ਹੋ ਗਈ ਸੀ। ਉਹਨੂੰ ਯੂਨੀਵਰਸਿਟੀ ਦੀ ਹਵਾ ਲੱਗ ਗਈ ਸੀ। ਕੁਝ ਮੁੰਡੇ ਉਹਦੇ ਲਾਗੇ ਖੜ੍ਹੇ ਸੀ, ਉਹਨਾਂ ਨਾਲ ਗੱਲਾਂ ਕਰਦੀ ਸੀ। ਮੈਂ ਹੈਰਾਨ ਹੋ ਗਿਆ। ਮੈਂ ਇੱਕ ਨਜ਼ਰ ਨਾਲ ਉਹਨੂੰ ਦੇਖਿਆ, ਸ਼ਾਇਦ ਉਹਨੇ ਵੀ ਮੈਨੂੰ ਪਹਿਚਾਣ ਲਿਆ ਸੀ, ਪਰ ਉਹ ਮੇਰੇ ਕੋਲ ਨਹੀਂ ਆਈ। ਮੈਂ ਬਹੁਤ ਹੈਰਾਨ ਹੋਇਆ ਕਿ ਐਡੀ ਵੀ ਨਾਰਾਜ਼ਗੀ ਸੀ ਕਿ ਉਹ ਮੇਰੇ ਕੋਲ ਨਹੀਂ ਆਈ। ਕਿੰਨੇ ਦਿਨ ਇੱਦਾਂ ਹੀ ਲੰਘਦੇ ਰਹੇ। ਮੇਰਾ ਦਿਲ ਤੜਫਦਾ ਸੀ। ਮੈਂ ਆਪਣੇ ਦਿਲ ਵਿੱਚ ਦੱਬੀ ਹੋਈ ਅੰਜਲੀ ਦੇ ਪਿਆਰ ਦੇ ਲਈ ਤਰਸਣ ਲੱਗ ਪਿਆ। ਮੈਂ ਹੁਣ ਅੰਜਲੀ ਨੂੰ ਰੋਜ਼ ਤੋਂ ਹੀ ਦੇਖਦਾ ਸੀ। ਉਹਦੇ ਕੋਲ ਹਰ ਰੋਜ਼ ਦੋ ਤਿੰਨ ਮੁੰਡੇ ਖੜ੍ਹੇ ਹੁੰਦੇ ਸੀ, ਜੋ ਉਹਨੇ ਆਪਣੇ ਦੋਸਤ ਬਣਾਏ ਹੋਏ ਸੀ ਤੇ ਮੈਨੂੰ ਬਹੁਤ ਬੁਰੇ ਲੱਗਦੇ ਸੀ। ਮਜਬੂਰ ਹੋ ਕੇ ਇੱਕ ਦਿਨ ਮੈਂ ਅੰਜਲੀ ਦੇ ਕੋਲ ਚਲਾ ਗਿਆ। ਮੈਂ ਉਹਨੂੰ ਕਿਹਾ ਕਿ ਮੈਨੂੰ ਪਹਿਚਾਣਿਆ ਨਹੀਂ? ਉਹਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਮੈਂ ਗੁੱਸੇ ਵਿੱਚ ਉਹਦਾ ਹੱਥ ਫੜ ਲਿਆ ਤੇ ਇੱਕ ਸਾਈਡ 'ਤੇ ਲੈ ਗਿਆ। ਉਹ ਕਹਿਣ ਲੱਗੀ ਕਿ ਇਹ ਕੀ ਕਰ ਰਹੇ ਆ? ਮੈਂ ਉਹਨੂੰ ਕਿਹਾ ਕਿ ਜਦੋਂ ਤੱਕ ਤੂੰ ਮੈਨੂੰ ਇਗਨੋਰ ਕਰੂੰਗੀ, ਮੈਂ ਇਹ ਸਭ ਕੁਝ ਕਰਨ ਲਈ ਮਜਬੂਰ ਹੋ ਜਾਊਂਗਾ, ਇਸ ਲਈ ਚੁੱਪ ਕਰਕੇ ਮੇਰੀ ਗੱਲ ਸੁਣ। ਅੰਜਲੀ ਕਹਿਣ ਲੱਗੀ ਕਿ ਮੈਨੂੰ ਪਤਾ, ਮੈਂ ਤੈਨੂੰ ਬਹੁਤ ਤੰਗ ਕੀਤਾ ਸੀ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਕਿ ਮੈਂ ਤੈਨੂੰ ਪੜ੍ਹਾਇਆ ਤੇ ਤੂੰ ਕੀ ਹੁਣ ਇੱਦਾਂ ਬਦਲਾ ਲਊਂਗੀ? ਤੂੰ ਮੇਰੀ ਬਹੁਤ ਇੱਜ਼ਤ ਕਰਦੀ ਸੀ, ਪਰ ਮੇਰੇ ਨਾਲ ਇੱਦਾਂ ਗੱਲ ਕਰੂੰਗੀ? ਉਹ ਕਹਿਣ ਲੱਗੀ ਕਿ ਹਾਂ, ਉਸ ਵਕਤ ਤੁਸੀਂ ਮੇਰੇ ਟੀਚਰ ਸੀ, ਪਰ ਹੁਣ ਮੇਰੇ ਕੁਝ ਵੀ ਨਹੀਂ ਲੱਗਦੇ। ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ, ਮੈਂ ਉਹਨਾਂ ਨਾਲ ਗੱਲ ਕਿਉਂ ਕਰਾਂ? ਮੈਂ ਪਰੇਸ਼ਾਨ ਹੋ ਗਿਆ। ਮੈਂ ਉਹਦੇ ਕੋਲੋਂ ਮਾਫ਼ੀ ਕਿੱਦਾਂ ਮੰਗਾਂ? ਇੱਕ ਦਿਨ ਮੈਂ ਉਹਦੇ ਕੋਲੋਂ ਮਾਫ਼ੀ ਮੰਗ ਲਈ। ਮੈਂ ਕਿਹਾ ਕਿ ਉਦੋਂ ਮੇਰਾ ਗੁੱਸਾ ਤੇਰੇ 'ਤੇ ਕਰਨਾ ਬਹੁਤ ਜ਼ਰੂਰੀ ਸੀ। ਜੇ ਮੈਂ ਗੁੱਸਾ ਨਾ ਕਰਦਾ ਤਾਂ ਬਹੁਤ ਕੁਝ ਗਲਤ ਹੋ ਜਾਣਾ ਸੀ ਤੇ ਮੈਂ ਜਿਸ ਉਮਰ ਵਿੱਚ ਸੀ, ਉਹ ਉਮਰ ਬਹੁਤ ਹੀ ਨਾਜ਼ੁਕ ਹੁੰਦੀ ਆ। ਛੋਟੀ ਜਿਹੀ ਗਲਤੀ ਨੇ ਆਪਣਾ ਦੋਨਾਂ ਨੂੰ ਬਰਬਾਦ ਕਰਕੇ ਰੱਖ ਦੇਣਾ ਸੀ। ਇਸ ਲਈ ਮੈਨੂੰ ਮਜਬੂਰ ਹੋ ਕੇ ਤੇਰੇ 'ਤੇ ਗੁੱਸਾ ਕਰਨਾ ਪਿਆ ਤੇ ਤੇਰੇ 'ਤੇ ਹੱਥ ਚੁੱਕਣਾ ਪਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਸੀ। ਇੱਕ ਜਵਾਨ ਮੁੰਡਾ ਤੇ ਇੱਕ ਕੁੜੀ ਇੱਦਾਂ ਇਕੱਲੇ ਸੌਣ। ਮੈਂ ਇਸ ਲਈ ਤੇਰੇ 'ਤੇ ਗੁੱਸਾ ਇਸ ਲਈ ਕੀਤਾ ਸੀ। ਗੁੱਸੇ ਹੋ ਕੇ ਤੂੰ ਮੇਰੇ ਤੋਂ ਅਲੱਗ ਸੌਣਾ ਸ਼ੁਰੂ ਕਰ ਦੇਵੇਂ। ਮੈਂ ਵੀ ਇੱਕ ਮਰਦ ਸੀ ਤੇ ਆਪਣੇ ਆਪ 'ਤੇ ਕਿੱਦਾਂ ਕੰਟਰੋਲ ਕਰਦਾ। ਮੈਂ ਚਾਹੁੰਦਾ ਸੀ ਕਿ ਮੈਂ ਤੇਰੇ ਨਾਲ ਕੁਝ ਗਲਤ ਕਰਾਂ। ਸੱਚ ਤਾਂ ਇਹ ਸੀ ਕਿ ਮੈਂ ਤੈਨੂੰ ਹੌਲੀ-ਹੌਲੀ ਪਸੰਦ ਕਰਨ ਲੱਗ ਪਿਆ ਸੀ। ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਸੀ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ ਤੇ ਕੁਝ ਵੀ ਨਾ ਬੋਲੀ, ਪਰ ਉਹਦੀਆਂ ਅੱਖਾਂ ਵਿੱਚ ਜੋ ਗੱਲ ਚਮਕਦੀ ਸੀ, ਮੇਰੀ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਈ। ਸ਼ਾਇਦ ਉਹ ਵੀ ਮੈਨੂੰ ਪਿਆਰ ਕਰਦੀ ਸੀ। ਉਹ ਚਲੀ ਗਈ ਸੀ। ਮੈਂ ਵੀ ਵਾਪਸ ਆ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਸ਼ਾਇਦ ਉਹਨੂੰ ਵੀ ਗਲਤੀ ਦਾ ਅਹਿਸਾਸ ਹੋ ਜਾਊਗਾ, ਉਹ ਮੇਰੇ ਕੋਲੋਂ ਮਾਫ਼ੀ ਮੰਗਣ ਲਈ ਆਊਗੀ। ਪਰ ਇੱਦਾਂ ਹੀ ਦਿਨ ਲੰਘਦੇ ਗਏ। ਅੰਜਲੀ ਮੇਰੇ ਕੋਲ ਨਹੀਂ ਆਈ। ਕੁਝ ਦਿਨ ਇੱਦਾਂ ਹੀ ਲੰਘਦੇ ਰਹੇ। ਇੱਕ ਦਿਨ ਕਿਸੇ ਨੇ ਮੈਨੂੰ ਆਵਾਜ਼ ਮਾਰੀ। ਜਦੋਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਅੰਜਲੀ ਸੀ। ਉਹ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੈਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀ, ਪਰ ਮੈਂ ਕੀ ਕਰਦੀ, ਮੈਂ ਅੱਜ ਤੱਕ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਜਿੱਦਾਂ ਤੁਹਾਡੇ ਨਾਲ ਕਰਦੀ ਸੀ। ਤੁਸੀਂ ਮੈਨੂੰ ਪੜ੍ਹਾਇਆ, ਉਹਦਾ ਬਹੁਤ ਬਹੁਤ ਧੰਨਵਾਦ, ਪਰ ਮੈਂ ਬਹੁਤ ਨਾਜ਼ੁਕ ਸੀ। ਮੇਰੇ ਪਾਪਾ ਕਦੀ ਵੀ ਮੈਨੂੰ ਗੁੱਸੇ ਨਾਲ ਨਹੀਂ ਬੋਲੇ ਸੀ, ਪਰ ਤੁਸੀਂ ਮੇਰੇ ਥੱਪੜ ਮਾਰਿਆ। ਉਦੋਂ ਤੋਂ ਮੈਂ ਸੋਚ ਲਿਆ ਸੀ ਕਿ ਮੈਂ ਆਪਣੇ ਪਾਪਾ ਨੂੰ ਦੱਸ ਦੇਵਾਂਗੀ ਤੇ ਤੁਹਾਨੂੰ ਵੀ ਤੇ ਤੁਹਾਡੇ ਕੋਲੇ ਨਹੀਂ ਪੜ੍ਹੂੰਗੀ। ਮੈਂ ਸੋਚਦੀ ਸੀ ਕਿ ਪਾਪਾ ਨੂੰ ਕਹਿ ਕੇ ਕੋਈ ਦੂਸਰਾ ਟੀਚਰ ਰਖਵਾ ਲਵਾਂਗੀ। ਉਹਦੀ ਗੱਲ ਸੁਣ ਕੇ ਮੈਂ ਥੋੜ੍ਹਾ ਜਿਹਾ ਮੁਸਕਰਾਉਣ ਲੱਗ ਪਿਆ। ਅਗਲੇ ਦਿਨ ਹੀ ਮੈਂ ਆਪਣੀ ਮਾਂ ਨੂੰ ਕਿਹਾ ਕਿ ਅੰਜਲੀ ਦੇ ਘਰ ਰਿਸ਼ਤਾ ਭੇਜ ਦਿੱਤਾ। ਮੇਰੇ ਸਰ ਨੇ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਾ ਕੀਤਾ, ਬਲਕਿ ਖੁਸ਼ੀ-ਖੁਸ਼ੀ ਇਸ ਰਿਸ਼ਤੇ ਲਈ ਮੰਨ ਗਏ ਤੇ 15 ਕੁ ਦਿਨਾਂ ਬਾਅਦ ਅੰਜਲੀ ਮੇਰੀ ਵਹੁਟੀ ਬਣ ਕੇ ਮੇਰੇ ਕਮਰੇ ਵਿੱਚ ਬੈਠੀ ਹੋਈ ਸੀ। ਮੈਂ ਉਹਦੇ ਸਾਹਮਣੇ ਬੈਠਾ ਉਹਨੂੰ ਦੇਖ ਰਿਹਾ ਸੀ ਤੇ ਉਹ ਸ਼ਰਮ ਨਾਲ ਸਿਰ ਝੁਕਾ ਕੇ ਬੈਠੀ ਸੀ। ਮੈਂ ਉਹਦਾ ਹੱਥ ਫੜ ਕੇ ਕਿਹਾ ਕਿ ਅੰਜਲੀ, ਹੁਣ ਤੇਰਾ ਮੇਰੇ ਤੇ ਪੂਰਾ ਅਧਿਕਾਰ ਆ ਤੇ ਮੇਰੇ ਬੈੱਡ ਤੇ ਵੀ ਤੂੰ ਮੇਰੇ ਨਾਲ ਜਿੱਦਾਂ ਮਰਜ਼ੀ ਜੱਫੀ ਪਾ ਕੇ ਸੌਂ ਸਕਦੀ ਆਂ, ਕਿਉਂਕਿ ਹੁਣ ਤੋਂ ਤੂੰ ਮੇਰੀ ਘਰਵਾਲੀ ਆਂ। ਇਹ ਕਹਿ ਕੇ ਮੈਂ ਅੰਜਲੀ ਦਾ ਹੱਥ ਚੁੰਮ ਲਿਆ ਸੀ ਤੇ ਉਹ ਵੀ ਸ਼ਰਮਾਉਂਦੀ ਹੋਈ ਮੇਰੇ ਸੀਨੇ ਨਾਲ ਲੱਗ ਗਈ ਸੀ ਤੇ ਅਸੀਂ ਆਪਣੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਖੁਸ਼ੀ-ਖੁਸ਼ੀ ਲੰਘਾਉਣ ਦਾ ਫੈਸਲਾ ਕਰ ਲਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।